ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮਹਿੰਮ ਚਲਾਈ ਗਈ ਹੈ ਇਹਦੇ ਅਧੀਨ ਸਾਡੇ ਬਰਨਾਲਾ ਦੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ ਆलम ਆਈਪੀਐਸ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਇਹਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਹੌਲਦਾਰ ਗੁਰਸੇਵਕ ਸਿੰਘ ਨੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦਾ ਨਾਮ ਹੈਗਾ ਰਾਹੁਲ ਵਾਸੀ ਸੇਖਾ ਰੋਡ ਬਰਨਾਲਾ ਤੇ ਹਰਪ੍ਰੀਤ ਸਿੰਘ ਉਰਫ ਢੋਲ ਵਾਸੀ ਤਨੋਲਾ ਇਹਨਾਂ ਦੋਨਾਂ ਪਾਸੋਂ ਇਹਨਾਂ ਨੂੰ ਕਰੀਬ 100 ਗ੍ਰਾਮ ਜਿਹੜਾ ਹੈਰੋਇਨ ਪ੍ਰਾਪਤ ਹੋਈ ਆ ਤੇ ਇੱਕ ਜਿਹੜਾ ਵੈਪਨ ਇਲੀਗਲ ਬੱਤੀਪੁਰ ਦਾ ਬਰਾਮਦ ਹੋਇਆ ਤੇ ਚਾਰ ਕਾਰਤੂਸ ਬਰਾਮਦ ਹੋਏ ਨੇ ਇਹਦੇ ਇਹਨਾਂ ਦੇ ਉੱਤੇ ਐਫ ਆਈ ਆਰ ਨੰਬਰ 7/2026 ਥਾਣਾ ਸਿਟੀ ਬਰਨਾਲਾ ਅਧੀਨ ਐਨ ਡੀ ਪੀ ਐਸ ਐਕਟ ਤੇ ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਇਹਨਾਂ ਨੂੰ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਫਰਦਰ ਤਫ਼ਤੀਸ਼ ਚੱਲੀ ਆ। ਸਰ ਪਹਿਲਾ ਮਾਮਲਾ ਦੱਸਿਆ ਜੀ। ਜੋ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਇਆ ਇਹਨਾਂ ਦੇ ਪਹਿਲਾਂ ਹੀ ਇਹ ਪਰਚਾ ਪਹਿਲਾਂ ਇਹਨਾਂ ਦੇ ਕੋਈ ਐਫਆਈਆਰ ਦਰਜ ਨਹੀਂ ਹੈਗੀ। ਸਰ ਜਿਹੜਾ ਪਿਸਤਲ ਕਹਿ ਰਹੇ ਉਹ ਚਾਮਟ ਪੀ ਨਹੀਂ। ਬਿਲਕੁਲ ਆਪਾਂ ਇਹਦਾ ਬੈਕਵਰਡ ਲਿੰਕੇਜ ਜਾਵਾਂਗੇ। ਪ੍ਰੋਪਰ ਪੁੱਛ ਕੇ ਚੋਏਗੀ। ਜਿਹੜਾ ਹੈਰੋਇਨ ਆ ਉਹਦੇ ਬਾਰੇ ਵੀ ਕਿੱਥੋਂ ਲੈ ਕੇ ਆਂਦੀ ਆ। ਤੇ ਜਿਹੜਾ ਵੈਪਨ ਆ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦ ਨੇ ਇਹਦੇ ਚ ਹੋਰ ਵੀ ਸਾਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੇ ਬੈਕਵਾਰਡ ਚ ਜਿਹੜੇ ਲੋਕਾਂ ਨੇ ਇਹਨਾਂ ਨੂੰ ਸਪਲਾਈ ਕੀਤੀ ਆ ਉਹਨਾਂ ਨੂੰ ਵੀ ਅਸੀਂ ਜਿਹੜਾ ਨਾਮਿਨੇਟ ਕਰਕੇ ਗ੍ਰਿਫਤਾਰ ਕਰਾਂਗੇ ਸਰ ਇਹ ਜਿਹੜੇ ਕਿਲੇ ਸਾਥੀ ਸਰ ਬੇਚੇ ਸੀ ਇਹਨਾਂ ਦੀ ਜਿਹੜਾ 25 ਤੋਂ 30 ਦੇ ਵਿੱਚ ਵਿੱਚ ਇਹਨਾਂ ਦੀ ਏਜ ਹੈ ਸਰ ਜਿਹੜੀ ਏਜ ਵਿੱਚ ਬੇਚਦੇ ਸੀ ਜਿਆਦਾ ਇਹ ਬੇਸਿਕਲੀ ਬਰਨਾਲੇ ਦੇ ਬਰਨਾਲਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਇਹਨਾਂ ਦਾ ਜਿਹੜਾ ਸਪਲਾਈ ਨੈਟਵਰਕ ਸੀਗਾ ਫਰਦਰ ਬਾਕੀ ਅਸੀਂ ਤਫਤੀਸ਼ ਕਰਾਂਗੇ ਇਹ ਜਿੱਥੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕ ਉਹਨਾਂ ਨੂੰ ਵੀ ਅਸੀਂ ਨਾਮਿਨੇਟ ਕਰਾਂਗੇ ਤੇ ਫਰਦਰ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਨੂੰ ਵੀ ਅਸੀਂ ਟਰੇਸ ਕਰਾਂਗੇ ਫਾਰਵਰਡ ਲਿੰਕ ਦੇ ਵਿੱਚ ਨਹੀਂ ਵੀਕਲ ਹਾਲੇ ਤੱਕ ਨਹੀਂ ਕੋਈ ਬ੍ਰਾਮ੍ਹਤ ਹੋਇਆ ਹੈਗਾ ਫਰਦਰ ਆਪਾਂ ਕਰਾਂਗੇ ਉਹਦੀ ਛਾਣਵੀਣ ਤੇ ਜਿਹੜਾ ਵੀ ਵੀਕਲ ਇਹ ਵੇਚਦੇ ਸੀ ਕ੍ਰਾਈਮ ਦੇ ਵਿੱਚ ਉਹ ਵੀ ਅਸੀਂ ਫਿਰ ਕਬਜ਼ਾ ਪੁਲਿਸ ਵਿੱਚ ਦਮਾਗੇ ਕਿੰਨੇ ਜੁਨਾ ਦਾ ਰਿਮਾਂਡ ਹੋਇਆ ਸਰ ਇਹਨਾਂ ਦਾ ਆਪਾਂ ਨੂੰ ਹਾਲੇ ਪੇਸ਼ ਕਰਨੇ ਬਾਕੀ ਨੇ ਉਹਨਾਂ ਦਾ ਰਿਮਾਂਡ ਲਿਆ ਸਰ ਇੱਕ ਤਨੂਲੇ ਦਾ ਇੱਕ ਬਰਨਾਲਾ ਤਾਂ ਮੇਰੇ ਕਿਵੇਂ ਹੋ ਜਾ ਸਕਦਾ ਇਹ ਇੱਕ ਦੂਜੇ ਨੂੰ ਜਾਣਦੇ ਸੀ ਪਹਿਲਾਂ ਤੋਂ ਫਰਦਰ ਹੁਣ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਕਿ ਜੇਕਰ ਇਹਨਾਂ ਦੀ ਟੀਮ ਦੇ ਵਿੱਚ ਕੋਈ ਹੋਰ ਮੈਂਬਰ ਵੀ ਸ਼ਾਮਲ ਸੀ ਉਹ ਵੀ ਅਸੀਂ ਇਹਦੇ ਵਿੱਚ ਨੋਗਜ਼ੀਏਟ ਕਰਾਂਗੇ। ਇਹਨਾਂ ਨੂੰ 10 ਗ੍ਰਾਮ ਰੋਇਆ ਸਰ ਇਹਨਾਂ ਨੂੰ ਸਾਨੂੰ ਮੁਖਬਰ ਦੀ ਇਤਲਾਹ ਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਫਿਰ ਜਿਹੜਾ ਪੈਟਰੋਲਿੰਗ ਕਰਦੇ ਹੋਏ ਸਾਡੇ ਜਿਹੜਾ ਟੀਮ ਨੂੰ ਇਸ ਜਿਹੜਾ ਹੌਲਦਾਰ ਕੁਲ세ਵਕ ਸਿੰਘ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੌਕੇ ਤੇ ਬਰਾਮਦਗੀ ਹੋਈ ਹੈ। ਇਹ ਸਭ ਜਿਵੇਂ ਅੱਜਕੱਲ ਇੰਸਟਾਗ੍ਰਾਮ ਦੇ ਉੱਤੇ ਸਖੁਸ਼ ਲੋਜਵਾਨਾ ਦੇ ਲੋਕ ਅਸਲੀ ਦੇ ਵੀਡੀਓ ਜਾਉਂਦੇ ਨੇ ਇੰਸਟਾ ਆਈਡੀ 302 360 ਦੇ ਨਾਮ ਦੇ ਸਬਤ ਕੇ ਆ ਗਏ ਨੇ ਸਰ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਸੀ ਇਹ ਬਿਲਕੁਲ ਇਹਦੇ ਬਾਰੇ ਸਾਡਾ ਜਿਹੜਾ ਸਾਈਬਰ ਸੈੱਲ ਬਰਨਾਲਾ ਹੈਗਾ ਤੇ ਸਾਡੀ ਸੋਸ਼ਲ ਮੀਡੀਆ ਟੀਮ ਹੈ ਉਹ ਲਗਾਤਾਰ ਇਹੋ ਜਿਹੇ ਅੰਸਰਾਂ ਦੇ ਉੱਤੇ ਨਿਗਰਾਨੀ ਰੱਖ ਰਹੀ ਹੈ ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਵੈਪਨ ਚਾਹੇ ਉਹ ਲੀਗਲ ਹੈ ਲਾਇਸੈਂਸੀ ਹੈ ਚਾਹੇ ਲੀਗਲ ਹੈ ਉਹਦੀ ਨਮਾਇਸ਼ ਕਰਨਾ ਜਿਹੜਾ ਗੈਰਕਾਨੂੰਨੀ ਆ ਇਦੇ ਖਿਲਾਫ ਜਿਹੜਾ ਮਨਜੋਗ ਡੀਸੀ ਸਾਹਿਬ ਵੱਲੋਂ ਵੀ ਆਰਡਰ ਪਾਸ ਕੀਤੇ ਗਏ ਨੇ ਜੇਕਰ ਕੋਈ ਇਹੋ ਜਿਹੀ ਕੋਈ ਵੀ ਕਾਰਵਾਈ ਕਰਦਾ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਪਰਚਾ ਵੀ ਦਿੱਤਾ ਜਾਏਗਾ ਤੇ ਜੇਕਰ ਕੋਈ ਆਪਣਾ ਲਾਇਸੈਂਸੀ ਅਸਲੇ ਦੀ ਨਮਾਇਸ਼ ਕਰਦਾ ਉਹਦਾ ਜਿਹੜਾ ਜਿਹੜਾ ਲਾਇਸੈਂਸ ਕੈਂਸਲ ਵੀ ਕੀਤਾ ਜਾਏਗਾ ਤੇ ਸਮੇਂ-ਸਮੇਂ ਤੇ ਆਪਾਂ ਇਹੋ ਜਿਹੀ ਕਾਰਵਾਈ ਕਰਦੇ ਵੀ ਰਹਿੰਦੇ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮਹਿੰਮ ਚਲਾਈ ਗਈ ਹੈ ਇਹਦੇ ਅਧੀਨ ਸਾਡੇ ਬਰਨਾਲਾ ਦੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ ਆਲਮ ਆਈਪੀਐਸ ਉਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਆ ਜਿਹਦੇ ਵਿੱਚ ਸਾਡੇ ਐਸ ਐਚਓ ਇੰਸਪੈਕਟਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਹੌਲਦਾਰ ਗੁਰਸੇਵਕ ਸਿੰਘ ਨੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦਾ ਨਾਮ ਹੈਗਾ ਰਾਹੁਲ ਵਾਸੀ ਸੇਖਾ ਰੋਡ ਬਰਨਾਲਾ ਤੇ ਹਰਪ੍ਰੀਤ ਸਿੰਘ ਉਰਫ ਢੋਲ ਵਾਸੀ ਧਨੋਲਾ ਇਹਨਾਂ ਦੋਨਾਂ ਪਾਸੋਂ ਇਹਨਾਂ ਨੂੰ ਕਰੀਬ 100 ਗ੍ਰਾਮ ਜਿਹੜਾ ਹੈਰੋਇਨ ਪ੍ਰਾਪਤ ਹੋਈ ਆ ਤੇ ਇੱਕ ਜਿਹੜਾ ਵੈਪਨ ਇਲੀਗਲ ਬੱਤੀਪੁਰ ਦਾ ਬਰਾਮਦ ਹੋਇਆ ਤੇ ਚਾਰ ਕਰਤੂਸ ਬਰਾਮਦ ਹੋਏ ਨੇ ਇਹਦੇ ਇਹਨਾਂ ਦੇ ਉੱਤੇ ਐਫ ਆਈ ਆਰ ਨੰਬਰ 7/2026 ਥਾਣਾ ਸਿਟੀ ਬਰਨਾਲਾ ਅਧੀਨ ਐਨ ਡੀ ਪੀ ਐਸ ਐਕਟ ਤੇ ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਇਹਨਾਂ ਨੂੰ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਫਰਦਰ ਤਫਤੀਸ਼ ਚੱਲੀ ਹੈ ਸਰ ਪਹਿਲਾਂ ਮਾਮਲਾ ਦਰਜ ਹੈ ਜੀ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਇਹਨਾਂ ਦੇ ਪਹਿਲਾਂ ਹੀ ਇਹ ਪਰਚਾ ਪਹਿਲਾਂ ਇਹਨਾਂ ਦੇ ਕੋਈ ਐਫ ਆਈ ਆਰ ਦਰਜ ਨਹੀਂ ਹੈ ਸਟ੍ਰਲਰ ਕੈਰਿੰਗੂ ਕਾਮਿਟੀ ਪੀਐਨ ਬਿਲਕੁਲ ਆਪਾਂ ਇਹਦਾ ਬੈਕਵਰਡ ਲਿੰਕੇਜ ਜਾਵਾਂਗੇ ਪ੍ਰੋਪਰ ਪੁੱਛ ਕੇ ਚੁਏਗੀ ਜਿਹੜਾ ਹੈਰੋਇਨ ਆ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦੀ ਆ ਤੇ ਜਿਹੜਾ ਵੈਪਨ ਆ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦ ਨੇ ਇਹਦੇ ਚ ਹੋਰ ਵੀ ਸਾਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੇ ਬੈਕਵਰਡ ਚ ਜਿਹੜੇ ਲੋਕਾਂ ਨੇ ਇਹਨਾਂ ਨੂੰ ਸਪਲਾਈ ਕੀਤੀ ਆ ਉਹਨਾਂ ਨੂੰ ਵੀ ਅਸੀਂ ਜਿਹੜਾ ਨਾਮਿਨੇਟ ਕਰਕੇ ਗ੍ਰਿਫਤਾਰ ਕਰਾਂਗੇ ਸਰ ਇਹ ਜਿਹੜੇ ਕਿਹੜੇ ਸਾਥੀ ਸਰ ਬੇਨ ਕਿਹਨੇ ਸੀ ਇਹਨਾਂ ਦੀ ਜਿਹੜਾ 25 ਤੋਂ 30 ਦੇ ਵਿੱਚ ਵਿੱਚ ਇਹਨਾਂ ਦੀ ਏਜ ਆ ਰੇ ਇਹ ਇਹ ਵਿੱਚ ਵੇਚਦੇ ਸੀ ਜਿਆਦੇ ਇਹ ਬੇਸਿਕਲੀ ਬਰਨਾਲੇ ਦੇ ਬਰਨਾਲਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਇਹਨਾਂ ਦਾ ਜਿਹੜਾ ਸਪਲਾਈ ਨੈਟਵਰਕ ਸੀਗਾ ਫਰਦਰ ਬਾਕੀ ਅਸੀਂ ਤਫਤੀਸ਼ ਕਰਾਂਗੇ ਇਹ ਜਿੱਥੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕ ਉਹਨਾਂ ਨੂੰ ਵੀ ਅਸੀਂ ਨਾਮਿਨੇਟ ਕਰਾਂਗੇ ਤੇ ਫਰਦਰ ਜਿਹਨਾਂ ਨੂੰ ਵੇਚਦੇ ਸੀ ਉਹਨਾਂ ਨੂੰ ਵੀ ਅਸੀਂ ਟਰੇਸ ਕਰਾਂਗੇ ਫਾਰਵਰਡ ਲਿੰਕ ਦੇ ਵਿੱਚ ਨਹੀਂ ਵੀਕਲ ਹਲੇ ਤੱਕ ਨਹੀਂ ਕੋਈ ਬ੍ਰਾਮ੍ਹਤ ਹੋਇਆ ਹੈਗਾ ਫਰਦਰ ਆਪਾਂ ਕਰਾਂਗੇ ਮੰਦੀ ਛਣਵੀਣ ਤੇ ਜਿਹੜਾ ਵੀ ਵੀਕਲ ਇਸ ਵਰਸ ਦੇ ਸੀ ਕ੍ਰਾਈਮ ਦੇ ਵਿੱਚ ਉਹ ਵੀ ਅਸੀਂ ਫਿਰ ਕਬਜ਼ਾ ਪੁਲਿਸ ਵਿੱਚ ਦਮਾਗੇ ਕਿੰਨੇ ਦਿਨਾਂ ਦਾ ਰਿਮਾਂਡ ਹੋਇਆ ਸਰ ਇਹਨਾਂ ਦਾ ਆਪਾਂ ਨੂੰ ਹਾਲੇ ਪੇਸ਼ ਕਰਨੇ ਬਾਕੀ ਨੇ ਉਹਨਾਂ ਦਾ ਰਿਮਾਂਡ ਲਿਆ ਸਰ ਇੱਕ ਤਨੂਲੇ ਦਾ ਇੱਕ ਬਰਨਾਲੇ ਦਾ ਤਾਲ ਮਿਲ ਕੇ ਵੀ ਨਾ ਸਕਦਾ ਇਹ ਇੱਕ ਦੂਜੇ ਨੂੰ ਜਾਣਦੇ ਸੀ ਪਹਿਲਾਂ ਤੋਂ ਫਰਦਰ ਹੁਣ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਕਿ ਜੇਕਰ ਇਹਨਾਂ ਦੀ ਟੀਮ ਦੇ ਵਿੱਚ ਕੋਈ ਹੋਰ ਮੈਂਬਰ ਵੀ ਸ਼ਾਮਲ ਸੀ ਉਹ ਵੀ ਅਸੀਂ ਇਹਦੇ ਵਿੱਚ ਨੋਗਜ਼ੀਏਟ ਕਰਾਂਗੇ ਸਾਹਮਣੇ 10 ਗ੍ਰਾਮ ਰੋਇਆ ਸਰ ਇਹਨਾਂ ਸਾਨੂੰ ਮੁਖਬਰ ਦੀ ਇਤਲਾਹ ਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਫਿਰ ਜਿਹੜਾ ਪੈਟਰੋਲਿੰਗ ਕਰਦੇ ਹੋਏ ਸਾਡੇ ਜਿਹੜਾ ਟੀਮ ਨੂੰ ਇਸ ਜਿਹੜਾ ਹੌਲਦਾਰ ਗੁਰਸੇਵਕ ਸਿੰਘ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੌਕੇ ਤੇ ਬਰਾਮਦਗੀ ਹੋਈ ਆ ਇਹ ਸਰ ਜਿਵੇਂ ਅੱਜਕੱਲ ਇੰਸਟਾਗ੍ਰam ਦੇ ਉੱਤੇ ਸਰ ਕੁਝ ਲੋਜਵਾਨ ਨਾ ਦੇ ਲੋਕ ਅਸਲੀ ਦੀ ਵੀਡੀਓ ਜਾ ਉਹਨਾਂ ਦੇ ਇੰਸਟਾ ਆਈਡੀ 302 360 ਦੇ ਨਾਮ ਤੇ ਸਰ ਬੱਤੇ ਜਾ ਰਹੇ ਨੇ ਸਰ ਉਹਨਾਂ ਨੂੰ ਕੋਈ ਮੈਸੇਜ ਦੇ ਰਿਹਾ ਹੈ ਜੀ ਬਿਲਕੁਲ ਇਹਦੇ ਬਾਰੇ ਸਾਡਾ ਜਿਹੜਾ ਸਾਈਬਰ ਸੈੱਲ ਬਰਨਾਲਾ ਹੈਗਾ ਤੇ ਸਾਡੀ ਸੋਸ਼ਲ ਮੀਡੀਆ ਟੀਮ ਹੈ ਉਹ ਲਗਾਤਾਰ ਇਹੋ ਜਿਹੇ ਅਨਸਰਾਂ ਦੇ ਉੱਤੇ ਨਿਗਾਹ ਰੱਖ ਰਹੀ ਹੈ ਇਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਵੈਪਨ ਚਾਹੇ ਉਹ ਲੀਗਲ ਹੈ ਲਾਇਸੈਂਸੀ ਹੈ ਚਾਹੇ ਲੀਗਲ ਹੈ ਉਹਦੀ ਨਮਾਇਸ਼ ਕਰਨਾ ਜਿਹੜਾ ਗੈਰਕਾਨੂੰਨੀ ਆ ਇਹਦੇ ਖਿਲਾਫ ਜਿਹੜਾ ਮਾਣਯੋਗ ਡੀਸੀ ਸਾਹਿਬ ਵੱਲੋਂ ਵੀ ਆਰਡਰ ਪਾਸ ਕੀਤੇ ਗਏ ਨੇ ਜੇਕਰ ਕੋਈ ਇਹੋ ਜਿਹੀ ਕੋਈ ਵੀ ਕਾਰਵਾਈ ਕਰਦਾ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਪਰਚਾ ਵੀ ਦਿੱਤਾ ਜਾਏਗਾ ਤੇ ਜੇਕਰ ਕੋਈ ਆਪਣਾ ਲਾਇਸੈਂਸੀ ਅਸਲੇ ਦੀ ਨਮਾਇਸ਼ ਕਰਦਾ ਉਹਦਾ ਜਿਹੜਾ ਜਿਹੜਾ ਲਾਇਸੈਂਸ ਕੈਂਸਲ ਵੀ ਕੀਤਾ ਜਾਏਗਾ ਤੇ ਸਮੇਂ-ਸਮੇਂ ਤੇ ਆਪਾਂ ਇਹੋ ਜਿਹੀ ਕਾਰਵਾਈ ਕਰਦੇ ਵੀ ਰਹਨੇ ਆ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮਹਿੰਮ ਚਲਾਈ ਗਈ ਹੈ ਇਹਦੇ ਅਧੀਨ ਸਾਡੇ ਬਰਨਾਲਾ ਦੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ ਆलम ਆਈਪੀਐਸ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਇਹਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਹੌਲਦਾਰ ਗੁਰਸੇਵਕ ਸਿੰਘ ਨੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦਾ ਨਾਮ ਹੈਗਾ ਰਾਹੁਲ ਵਾਸੀ ਸੇਖਾ ਰੋਡ ਬਰਨਾਲਾ ਤੇ ਹਰਪ੍ਰੀਤ ਸਿੰਘ ਉਰਫ ਢੋਲ ਵਾਸੀ ਧਨੋਲਾ ਇਹਨਾਂ ਦੋਨਾਂ ਪਾਸੋਂ ਇਹਨਾਂ ਨੂੰ ਕਰੀਬ 100 ਗ੍ਰਾਮ ਜਿਹੜਾ ਹੈਰੋਇਨ ਪ੍ਰਾਪਤ ਹੋਈ ਆ ਤੇ ਇੱਕ ਜਿਹੜਾ ਵੈਪਨ ਇਲੀਗਲ ਬੱਤੀਪੁਰ ਦਾ ਬਰਾਮਦ ਹੋਇਆ ਤੇ ਚਾਰ ਕਾਰਤੂਸ ਬਰਾਮਦ ਹੋਏ ਨੇ ਇਹਦੇ ਇਹਨਾਂ ਦੇ ਉੱਤੇ ਐਫ ਆਈ ਆਰ ਨੰਬਰ 7/2026 ਥਾਣਾ ਸਿਟੀ ਬਰਨਾਲਾ ਅਧੀਨ ਐਨ ਡੀ ਪੀ ਐਸ ਐਕਟ ਤੇ ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਇਹਨਾਂ ਨੂੰ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਫਰਦਰ ਤਫਤੀਸ਼ ਚੱਲੀ ਹੈ ਸਰ ਪਹਿਲਾ ਮਾਮਲਾ ਦੱਸਿਆ ਜੀ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਇਹਨਾਂ ਦੇ ਪਹਿਲਾਂ ਹੀ ਇਹ ਪਰਚਾ ਪਹਿਲਾਂ ਇਹਨਾਂ ਦੇ ਕੋਈ ਐਫਆਈਆਰ ਦਰਜ ਨਹੀਂ ਹੈਗਾ ਸਰ ਜਿਹੜਾ ਪਿਸਤਲ ਕਹਿ ਰਹੇ ਉਹ ਚਾਮਟ ਪੀ ਨਹੀਂ ਬਿਲਕੁਲ ਆਪਾਂ ਇਹਦਾ ਬੈਕਵਰਡ ਲਿੰਕੇਜ ਜਾਵਾਂਗੇ ਪ੍ਰੋਪਰ ਪੁੱਛ ਕੇ ਚੋਏਗੀ ਜਿਹੜਾ ਹੈਰੋਇਨ ਹੈ ਉਹਦੇ ਬਾਰੇ ਵੀ ਕਿੱਥੋਂ ਲੈ ਕੇ ਆਂਦੀ ਹੈ ਤੇ ਜਿਹੜਾ ਵੈਪਨ ਆ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦ ਨੇ ਇਹਦੇ ਚ ਹੋਰ ਵੀ ਸਾਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੇ ਬੈਕਵਾਰਡ ਚ ਜਿਹੜੇ ਲੋਕਾਂ ਨੇ ਇਹਨਾਂ ਨੂੰ ਸਪਲਾਈ ਕੀਤੀ ਆ ਉਹਨਾਂ ਨੂੰ ਵੀ ਅਸੀਂ ਜਿਹੜਾ ਨਾਮਿਨੇਟ ਕਰਕੇ ਗ੍ਰਿਫਤਾਰ ਕਰਾਂਗੇ ਸਰ ਇਹ ਜਿਹੜੇ ਕਿਲੇ ਸਾਥੀ ਸਰ ਬੇਚੇ ਸੀ ਇਹਨਾਂ ਦੀ ਜਿਹੜਾ 25 ਤੋਂ 30 ਦੇ ਵਿੱਚ ਵਿੱਚ ਇਹਨਾਂ ਦੀ ਏਜ ਹੈ ਸਰ ਜਿਹੜੀ ਏਜ ਵਿੱਚ ਬੇਚਦੇ ਸੀ ਜਿਆਦਾ ਇਹ ਬੇਸਿਕਲੀ ਬਰਨਾਲੇ ਦੇ ਬਰਨਾਲਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਇਹਨਾਂ ਦਾ ਜਿਹੜਾ ਸਪਲਾਈ ਨੈਟਵਰਕ ਸੀਗਾ ਫਰਦਰ ਬਾਕੀ ਅਸੀਂ ਤਫਤੀਸ਼ ਕਰਾਂਗੇ ਇਹ ਜਿੱਥੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕ ਉਹਨਾਂ ਨੂੰ ਵੀ ਅਸੀਂ ਨਾਮਿਨੇਟ ਕਰਾਂਗੇ ਤੇ ਫਰਦਰ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਨੂੰ ਵੀ ਅਸੀਂ ਟਰੇਸ ਕਰਾਂਗੇ ਫਾਰਵਰਡ ਲਿੰਕ ਦੇ ਵਿੱਚ ਨਹੀਂ ਵੀਕਲ ਹਾਲੇ ਤੱਕ ਨਹੀਂ ਕੋਈ ਬ੍ਰਾਮ੍ਹਤ ਹੋਇਆ ਹੈਗਾ ਫਰਦਰ ਆਪਾਂ ਕਰਾਂਗੇ ਉਹਦੀ ਛਾਣਵੀਣ ਤੇ ਜਿਹੜਾ ਵੀ ਵੀਕਲ ਇਹ ਵੇਚਦੇ ਸੀ ਕ੍ਰਾਈਮ ਦੇ ਵਿੱਚ ਉਹ ਵੀ ਅਸੀਂ ਫਿਰ ਕਬਜ਼ਾ ਪੁਲਿਸ ਵਿੱਚ ਦਮਾਗੇ ਕਿੰਨੇ ਜੁਨਾ ਦਾ ਰਿਮਾਂਡ ਹੋਇਆ ਸਰ ਇਹਨਾਂ ਦਾ ਆਪਾਂ ਨੂੰ ਹਾਲੇ ਪੇਸ਼ ਕਰਨੇ ਬਾਕੀ ਨੇ ਉਹਨਾਂ ਦਾ ਰਿਮਾਂਡ ਲਿਆ ਸਰ ਇੱਕ ਤਨੂਲੇ ਦਾ ਇੱਕ ਬਰਨਾਲਾ ਤਾਂ ਮੇਰੇ ਕਿਵੇਂ ਹੋ ਜਾ ਸਕਦਾ ਇਹ ਇੱਕ ਦੂਜੇ ਨੂੰ ਜਾਣਦੇ ਸੀ ਪਹਿਲਾਂ ਤੋਂ ਫਰਦਰ ਹੁਣ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਕਿ ਜੇਕਰ ਇਹਨਾਂ ਦੀ ਟੀਮ ਦੇ ਵਿੱਚ ਕੋਈ ਹੋਰ ਮੈਂਬਰ ਵੀ ਸ਼ਾਮਲ ਸੀ ਉਹ ਵੀ ਅਸੀਂ ਇਹਦੇ ਵਿੱਚ ਨੋਗਜ਼ੀਏਟ ਕਰਾਂਗੇ। ਇਹਨਾਂ ਨੂੰ 10 ਗ੍ਰਾਮ ਰੋਇਆ ਸਰ ਇਹਨਾਂ ਨੂੰ ਸਾਨੂੰ ਮੁਖਬਰ ਦੀ ਇਤਲਾਹ ਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਫਿਰ ਜਿਹੜਾ ਪੈਟਰੋਲਿੰਗ ਕਰਦੇ ਹੋਏ ਸਾਡੇ ਜਿਹੜਾ ਟੀਮ ਨੂੰ ਇਸ ਜਿਹੜਾ ਹੌਲਦਾਰ ਕੁਲ세ਵਕ ਸਿੰਘ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੌਕੇ ਤੇ ਬਰਾਮਦਗੀ ਹੋਈ ਹੈ। ਇਹ ਸਭ ਜਿਵੇਂ ਅੱਜਕੱਲ ਇੰਸਟਾਗ੍ਰਾਮ ਦੇ ਉੱਤੇ ਸਖੁਸ਼ ਲੋਜਵਾਨਾ ਦੇ ਲੋਕ ਅਸਲੀ ਦੇ ਵੀਡੀਓ ਜਾਉਂਦੇ ਨੇ ਇੰਸਟਾ ਆਈਡੀ 302 360 ਦੇ ਨਾਮ ਦੇ ਸਬਤ ਕੇ ਆ ਗਏ ਨੇ ਸਰ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਸੀ ਇਹ ਬਿਲਕੁਲ ਇਹਦੇ ਬਾਰੇ ਸਾਡਾ ਜਿਹੜਾ ਸਾਈਬਰ ਸੈੱਲ ਬਰਨਾਲਾ ਹੈਗਾ ਤੇ ਸਾਡੀ ਸੋਸ਼ਲ ਮੀਡੀਆ ਟੀਮ ਹੈ ਉਹ ਲਗਾਤਾਰ ਇਹੋ ਜਿਹੇ ਅੰਸਰਾਂ ਦੇ ਉੱਤੇ ਨਿਗਰਾਨੀ ਰੱਖ ਰਹੀ ਹੈ ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਵੈਪਨ ਚਾਹੇ ਉਹ ਲੀਗਲ ਹੈ ਲਾਇਸੈਂਸੀ ਹੈ ਚਾਹੇ ਲੀਗਲ ਹੈ ਉਹਦੀ ਨਮਾਇਸ਼ ਕਰਨਾ ਜਿਹੜਾ ਗੈਰਕਾਨੂੰਨੀ ਆ ਇਦੇ ਖਿਲਾਫ ਜਿਹੜਾ ਮਨਜੋਗ ਡੀਸੀ ਸਾਹਿਬ ਵੱਲੋਂ ਵੀ ਆਰਡਰ ਪਾਸ ਕੀਤੇ ਗਏ ਨੇ ਜੇਕਰ ਕੋਈ ਇਹੋ ਜਿਹੀ ਕੋਈ ਵੀ ਕਾਰਵਾਈ ਕਰਦਾ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਪਰਚਾ ਵੀ ਦਿੱਤਾ ਜਾਏਗਾ ਤੇ ਜੇਕਰ ਕੋਈ ਆਪਣਾ ਲਾਇਸੈਂਸੀ ਅਸਲੇ ਦੀ ਨਮਾਇਸ਼ ਕਰਦਾ ਉਹਦਾ ਜਿਹੜਾ ਜਿਹੜਾ ਲਾਇਸੈਂਸ ਕੈਂਸਲ ਵੀ ਕੀਤਾ ਜਾਏਗਾ ਤੇ ਸਮੇਂ-ਸਮੇਂ ਤੇ ਆਪਾਂ ਇਹੋ ਜਿਹੀ ਕਾਰਵਾਈ ਕਰਦੇ ਵੀ ਰਹਨੇ ਆਂ